ਮੈਂ ਜਾਣਾ ਇਥੋਂ ਸਾਬੂਰ ਕਰਕੇ ਗਾਗਾਂ ਤੇ ਅੱਗੋਂ ਮੈਂ ਇਹ ਮੈਂ ਤਾਂ ਆਖਿਆ ਕੋਈ ਪੁੱਤਰਾ ਨਹੀਂ ਉਪਰਾ ਹੀ ਆ ਤੇ ਲਗਾ ਇਹ ਕੁਲਦੀਪ ਸਿੰਘ ਜੋ ਉਹਦਾ ਮੁੰਡਾ ਹਦੋਂ ਜਾਣੀ ਤਲਰਾਜ ਸਿੰਘ ਤੇ ਉਹਨਾਂ ਨੇ ਜਿਉਂ ਅਗਲੇ ਬੰਨੇ ਉਤਰੇ ਨੇ ਤੇ ਮੈਂ ਲਗਾ ਪੁੱਤਰ ਮੈਂ ਪੁੱਤਰ ਲਗਾ ਮੈਨੂੰ ਨਹੀਂ ਪਤਾ ਵੀ ਇਹਨਾਂ ਕੋਲ ਇਥੇ ਇਹ ਮੁਰਗੇ ਕਿਹੜੇ ਹਥਿਆਰ ਨਾਲ ਇਹ ਨਹੀਂ ਮੈਨੂੰ ਪਤਾ ਲੱਗਾ ਜੀ ਕਿਹੜਾ ਹਥਿਆਰ ਸੀ ਨਾ ਮੈਨੂੰ ਕੋ ਨੰਬਰ ਖਾਰ ਗੱਡੀ ਸੀ ਤੇ ਮੈਨੂੰ ਕੋਈ ਪਤਾ ਨਹੀਂ ਲੱਗਾ ਵੀ ਗੱਡੀ ਦਾ ਨੰਬਰ ਕੀ ਆ ਕੀ ਨਹੀਂ ਦੋਵੇਂ ਪਿਓ ਪੁੱਤ ਤਰੇ ਬਾਕੀ ਮੈਨੂੰ ਨਹੀਂ ਪਤਾ ਵਿੱਚ ਕੋ ਗੱਡੀ ਦੀ ਹੋਵੇ ਤੇ ਨਾ ਹੋਵੇ ਕਿਰੇ ਫਿਰ ਗੱਡੇ ਐ ਇੱਥੇ ਤੇ 2 ਵਜੇ ਮਗਰ ਮੇਰੇ ਉਤਰਾ ਚਲਾਏ ਹੋ ਰਿਹਾ ਮਾਰ ਮਰ ਪਏ ਮੇਰੇ ਪੈਆਂ ਪੁਰਾਣਾ ਲਗਾ 6-7 ਸਾਲਾਂ ਦਾ ਪੈਆਂ ਦਾ ਰਗੜਾ ਝਗੜਾ ਯਾਰ ਮੱਸਾ ਸਿੰਘ ਨਾਮ ਜੀ ਮੇਰਾ ਮੇਰਾ ਪਿੰਡ ਸਾਰਗੜਾ ਜੀ ਕੀ ਗੱਲ ਹੋ ਗਈ ਮੈਂ ਇਧਰ ਖਿਆਲੇ ਗਾਗਾਂ ਦਾ ਹਿਸਾਬ ਕਰਨ ਲਿਆ ਸਾਬ ਕਰਕੇ ਮੈਂ ਦਲਬਾਹ ਸਿੰਘ ਦੇ ਬੈਠਾ ਰਿਆਂ ਘਰ ਤੇ ਮੁੜ ਕੇ ਉੱਥੇ ਰੋਟੀ ਰੱਟੀ ਖਾ ਕੇ ਰਿਆਂ ਰਾਤ ਨੂੰ ਤੇ ਮੈਂ ਸ਼ਹਿਰ ਨੂੰ ਜਾਣ ਰਿਆਂ ਤੇ ਅੱਗੋਂ ਮਨੂੰ ਗੱਡੀ ਨੇ ਲੇਟਾਂ ਜੀਆਂ ਮਾਰਗ ਦੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲਗਾ ਤੇ ਉਹਨਾਂ ਨੇ ਗੱਡੀ ਗੱਡੀ ਕਰਕੇ ਤੇ ਉਤਰੇ ਦਵਾ ਦੇ ਦੋ ਜਣੇ ਗੁਲਦੀਪ ਸਿੰਘ ਦੇ ਉਹਦਾ ਬੇਟਾ ਤੇ ਉਹਨਾਂ ਉੱਤਰਦਿਆਂ ਸਾਰੇ ਮਾਰ ਗੋਲੀ ਉੜਿਆ ਉਹਦੇ ਗੋਲੀਆਂ ਉਹਨਾਂ ਦੋ ਗੋਲੀਆਂ ਮਾਰੀਆਂ ਮੈਂ ਬਾਰੀ ਖੋਲ ਕੇ ਭੱਜ ਗਿਆ ਕਣਕਾਂ ਦੇ ਵਿੱਚ ਦੀ ਮੈਂ ਮੁੜ ਕੇ ਰੋਲਾ ਰੁਲਾ ਪਾਉਂਦੇ ਰ ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ ਥੋੜੀ ਦੂਰ ਤੱਕ ਕਬਜਣਾ ਆਇਆ ਮੇਰੇ ਮਗਰ ਮਨ ਨੂੰ ਪਤਾ ਲੱਗਾ ਖੜਾਕ ਤੋਂ ਪਤਾ ਲੱਗਦਾ ਭੱਜਾ ਮੇਰੇ ਮਗਰ ਤੇ ਉਹ ਛਰਾਬੀ ਜਾਦੇ ਕਰਕੇ ਮੈਂ ਬਚਾ ਹੋ ਗਿਆ ਮੇਰਾ ਗੋਲੀਆਂ ਮੇਰੀ ਗੱਡੀ ਨੂੰ ਵੱਜੀਆਂ ਜੀ ਅਗਲੇ ਬੁੰਡ ਤੇ ਵੱਜੀਆਂ ਸਾਹਰੇ ਸ਼ੀਸ਼ੇ ਦੇ ਉੱਤੇ ਜੀ ਪੁਰਾਣੇ 7-8 ਸਾਲ ਦਾ ਪੈਂਹਾਂ ਪੁੰਹਾਂ ਦਾ ਮੇਰੇ ਨਾਲ ਇਹ ਰਗੜਾ ਝਗੜਾ ਸੀ ਮੈਂ ਅਰਧ ਕਰਦਾ ਸੀ ਇਹਨਾਂ ਉਦੋਂ ਅਰਧ ਨਹੀਂ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਮੁੜ ਜਾ ਅਰਧ ਕਰ ਲਈ ਤੇ ਮੇਰੇ ਨਾਲ ਉਦੋਂ ਹੀ ਖੜਪਰੀ ਜੀ ਰੱਖਦੇ ਕੀ ਇਹਨਾਂ ਦੇ ਅੰਦਰ ਸੀ ਮੈਂ ਇਹ ਵਰਤਦਾ ਹੋਣੀ ਜਾਂਦਾ ਹੋਣੀ ਇਹਨਾਂ ਦੇ ਮੇਰੇ ਲੱਗਦੇ ਸਹੁਰੇ ਦੇ ਪਰ ਮੈਂ ਇਹ ਬਹੁਤ 2-2 ਸਾਲ 3-3 ਸਾਲ ਦੂਜੀਆਂ ਘਰਾਂ ਚ ਵੀ ਨਹੀਂ ਡਰਦਾ ਜਾਂਦਾ ਇਹ ਮਤਲਬ ਮੇਰੇ ਨਾਲ ਖੈ ਬਾਜੀ ਨਾ ਚੱਲੀ ਕਿੰਨੇ ਕੇ ਫਿਆਰ ਕੱਢੇ ਇਹਨਾਂ ਨੇ ਇਹਨਾਂ ਮੇਰੇ ਸਾਹਮਣੇ ਤੇ ਦੋ ਇੱਥੇ ਵਜੇ ਤੇ ਦੋ ਕੁ ਮਗਰ ਤਿੰਨ ਕੱਢੇ ਨੇ ਬਾਕੀ ਮੁਰਗੇ ਅੱਗੇ ਪਤਾ ਨਹੀਂ ਮੈਨੂੰ ਕਿੰਨੇ ਕੱਢਦੇ ਰਿਹਾ ਕੀ ਜੀ ਜੋ ਮੈਂ ਭਾਵੇਂ ਨਹੀਂ ਮੈਨੂੰ ਹਿਯਾਰ ਦਾ ਕੋਈ ਪਤਾ ਨਹੀਂ ਲੱਗਾ ਤੇ ਤੁਸੀਂ ਗੱਡੀ ਦੇ ਵਿੱਚ ਇਕੱਲੇ ਸੀ ਮੈਂ ਇਕੱਲਾ ਗੱਡੀ ਸੀ ਉਹ ਕਿਨੇ ਜਾਣੇ ਉਹ ਉੱtre ਦੋ ਜਾਣੇ ਮੈਨੂੰ ਗੱਡੀ ਬਾਰੇ ਨਹੀਂ ਪਤਾ ਵਿੱਚ ਗੱਡੀ ਕੋ ਹੈਗਾ ਕਿ ਨਹੀਂ ਹੈਗਾ ਥਾਰ ਗੱਡੀ ਕਾਲੇ ਰੰਗ ਦੀ ਟਾਈਮ ਨਹੀਂ ਹੋ ਰਿਹਾ ਅੱਜ ਇੱਥੇ ਹੋਣਾ 9:30 10:30 ਇੱਥੇ ਗੇੜ-ਗੇੜ ਮੈਨੂੰ ਪੂਰਾ ਟਾਈਮ ਨਹੀਂ ਵੇਖਿਆ ਮੈਂ ਮੇਰਾ ਨੁਕਸਾਨ ਤੁਹਾਨੂੰ ਪਤਾ ਮੈਨੂੰ ਮਾਰ ਹੀ ਦੇਣ ਲੱਗੇ ਮੈਂ ਤੇ ਆਪਣੇ ਮੇਰੇ ਦੂਜਾ ਜਨਮ ਹੋਇਆ ਮੇਰੇ ਹੋਰ ਮੇਰੇ ਕੀ ਨੁਕਸਾਨ ਹੋਣਾ ਹੈ ਬੋਲ ਚਲੋ ਕੀ ਕਰਦੇ ਕੀ ਪੁਲਿਸ ਆ ਪੁਲਿਸ ਰਾਤ ਗਈ ਆ ਇਹ ਪੁਲਿਸ ਨੂੰ ਹੁਣ ਪਤਾ ਹੋਈ ਵੀ ਰਾਤ ਗਿਆ ਸੱਚ ਉਹ ਵੀ ਮੌਕੇ ਤੇ ਗਿਆ ਸਾਰਾ ਕੁਝ ਵੇਖ ਗਿਆ ਮੈਂ ਨਹੀਂ ਪਹਿਲਾਂ ਲੱਗ ਗਿਆ ਬਾਅਦ ਚ ਮੈਂ ਉਹ ਲਾਗੇ ਡੇਰੀ ਵਾਲਾ ਮੈਨੂੰ ਖੜ ਕੇ ਚਾਹੂ ਪਈ ਆ ਆ ਲੀੜਾ ਉਹਨਾਂ ਦੇ ਜਾਂ ਲੋਹੀ ਲੋਹੀ ਰਾਤ ਦੀ ਉਹਨਾਂ ਮੈਨੂੰ ਦਿੱਤੀ ਹੈ ਕੀ ਮੰਨਦਾ ਹੈ ਮੈਂ ਤਾਂ ਮਾਗਣਾ ਇਨਸਾਫ ਹੋਣਾ ਚਾਹੀਦਾ ਮੇਰਾ ਧੱਕਾ ਆ ਮਾਰਦੇ ਲੱਗੇ ਮੈਨੂੰ ਤੇ ਮੈਂ ਇਹ ਵਧੀ ਨਾ ਬਜ ਗਿਆ ਦੂਜਾ ਜਨਮ ਹੋਇਆ ਮੇਰਾ ਮੈਂ ਪੁੱਛਿਆ ਨਹੀਂ ਜੀ ਐਸਟੀਓ ਸਾਹਿਬ ਨੂੰ ਪਤਾ ਉਹ ਪਰਚਾ ਆਗ ਨਹੀਂ ਮੈਂ ਪੁੱਛਿਆ ਨਹੀਂ ਪੈਸਿਆਂ ਦੇ ਚਲੋ ਵੱਖਰਾ ਹਿਸਾਬ ਦਾ ਕਿਤਾਬਾਂ 'ਚ ਥੋੜੇ ਬਲੇ ਇਧਰ ਉਧਰ ਦੇ ਕਈ ਨੇ ਸਾਨੂੰ 80000 ਇੱਕ ਸੀ ਇਸ ਤਰ੍ਹਾਂ ਕਰਕੇ ਇਹ ਨਾ ਮਤਲਬ ਬਈ ਮੰਨੋਗੇ ਪਹਿਲਾਂ ਉਹਦੇ ਦੇਣਾਂ ਦੇ ਮੁਰਗੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ ਮੈਨੂੰ ਉਹਦੇ ਅਜੇ ਵੀ ਖਤਰਾ ਜੀ ਅੱਜ ਵੀ ਜੇ ਫੜਿਆ ਨਾ ਗਿਆ ਤੇ ਮੈਨੂੰ ਤੇ ਖਤਰਾ ਇਹ ਨੇ ਮੈਨੂੰ ਗੋਲੀਆਂ ਮਾਰੀਆਂ ਜਿੱਤਰਾ ਉਹ ਲਗਾ ਮੇਰੇ ਖੱਤੇ ਮੈਨੂੰ ਆਜ ਵੀ ਝਗੜਾ ਆਇਆ ਤੁਹਾਡਾ ਹਾਂਜੀ ਕੋਈ ਗਲਵਾਦ ਹੋਈ ਤੁਹਾਡੀ ਤੂੰ ਤੂੰ ਮੈਂ ਦੋ ਜਰਾ ਮਰ ਮੈਂ ਘੇਰ ਮਾਰ ਕੇ ਨਿਕਲ ਜਾਂਦਾ ਰਿਆ ਹਾਂ ਘੇਰ ਨਾ ਪੈਂਦੇ ਮੈਨੂੰ ਰਹਿ ਦੇ ਮੈਂ ਨਿਕਲ ਜਾਂਦਾ ਰਿਆ ਹਾਂ ਹਾਂ ਮੈਂ ਮੰਗ ਕਰਦਾ ਵੀ ਮੇਰਾ ਇਨਸਾਫ ਹੋਇਆ ਜਾਵੇ ਜੇ ਨਾ ਇਹਨਾਂ ਦੋ ਗੋਲੀਆਂ ਮਾਰੀਆਂ ਮੈਂ ਤਾਂ ਵਧੀ ਨਾ ਬਚ ਗਿਆ ਨਹੀਂ ਤੇ ਮੇਰੀ ਤਾਂ ਮੌਤ ਹੋ ਹੀ ਗਈ ਸੀ ਹਿਸਾਬ ਨਾਲ ਦੂਜੇ ਜਨਮ ਚ ਮੈਂ ਤਾਂ ਬਚਿਆ ਇਹਨਾਂ ਲੋਕੋ ਦੀ ਕੋਈ ਅਸਰ ਨਹੀਂ ਰਹੀ ਪੁਲਿਸ ਨੇ ਫੜ ਲਏ ਖੋਲ ਪੁਲਿਸ ਨੇ ਫੜਿਆ ਮੇਰੇ ਸਾਹਮਣੇ ਹਾਂ ਇਹ ਇਹ ਅਜੇ ਵੀ ਖਤਰਾ ਜੇ ਨਾ ਹੀ ਪੇਸ਼ ਹੁੰਦਾ ਚ ਨਹੀਂ ਪੁਲਿਸ ਫੜਦੀ ਤੇ ਇਹਨੇ ਮੈਨੂੰ ਫੇਰ ਮਾਰ ਦਨੀਆਂ ਗੋਲੀਆਂ ਇਹ ਆ ਕੇ ਮਾਰ ਸਕਦਾ ਜਿੰਨਾ ਮਛਰਿਆ ਵਾ ਉਹ ਰਤੀ ਕੰਪਲੇਂਟ ਆਈ ਸੀ 112 ਤੇ ਗੋਲੀ ਚਲੀ ਆ ਫੇਰ ਮੌਕੇ ਤੇ ਗਏ ਸੀ ਰਤੀ ਤੇ ਹੁਣ ਉਥੋਂ ਹੋ ਕੇ ਆਏ ਬੰਦਾ ਇੱਕ ਆਪੂ ਕਹਿੰਦਾ ਕੁਲਦੀਪ ਸਿੰਘ ਆ ਜੀ ਤੇ ਉਹਦਾ ਮੁੰਡਾ ਦਾ ਹਾਂ ਸਾਪੇਵਰੀ ਕੀਤੀ ਆ ਹਾਂ ਸਾਪੇਵਰੀ ਕੀਤੀ ਜਾ ਰਹੀ ਆ ਬਾਕੀ ਇਹ ਦੀ ਤਫਤੀਸ਼ ਚੱਲ ਰਹੀ ਆ ਉਹ ਤੋਂ ਬਾਅਦ ਚ ਪਤਾ ਲੱਗੂਗਾ ਸਰ ਜੀ ਕਿਹਨੇ ਫਾਇਰ ਹੋਇਆ ਫਾਇਰ ਉਹ ਜੇ ਕਲੀਅਰ ਨਹੀਂ ਹੋਣਾ ਉਹਦਾ ਗੋਲੀਆਂ ਤਾਂ ਗੱਡੀ ਦੇ ਵਿੱਚ ਦੋ ਹੀ ਲੱਗੀਆਂ ਆ ਬਾਕੀ ਬਾਤ ਕਲੀਅਰ ਹੋ ਗਿਆ ਔਰ ਤੁਹਾਡੇ ਨੂੰ ਕਰ ਬੀ ਕੋ ਪर्चा ਮਿਲ ਜਾਈ ਹਾਂ ਪਰਚਾ ਦਰਜ ਆਰਾਧੀ ਕਰਤਾ ਹੁਣ ਬਾਕੀ ਸਭ ਚੱਲ ਰਹੀ ਹੈ ਤਬ